ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਜਿਹੜੀ ਅਪਲੋਡ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਗੱਭਣ ਤੇ ਬਾਕੀ ਜਿਹੜੇ ਪਸ਼ੂ ਸਾਰੇ ਸੂਏ ਸਵਾਏ ਆ। ਡਿਟੇਲ ਆਪਾਂ ਦੋਸਤੋ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਜੀ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ ਪਹਿਲਾਂ।
ਇਹ ਮੇਰਾ ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
9814545195, ਮਨੋਹਰ ਸਿੰਘ ਨਾਮ।
ਠੀਕ ਹੈ ਜੀ। ਅੱਜ ਵੀਰ ਜੀ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ?
ਤਿੰਨ ਗਾਵਾਂ।
ਠੀਕ ਹੈ ਜੀ।
ਗਾਵਾਂ ਚਾਰ, ਇੱਕ ਸੇਲ ਹੋਈ ਆ।
ਇੱਕ ਸੇਲ ਹੋ ਗਈ ਹੈ। ਠੀਕ ਹੈ ਜੀ, ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ ਜੀ।
ਇਹ ਵੀ ਜੀ ਤਾਜੀ ਸੂਈ ਆ, ਅੱਜ ਹਫਤਾ ਹੋ ਗਿਆ ਇਹਨੂੰ ਸੂਈ ਨੂੰ।
ਅੱਛਾ ਜੀ।
ਤੇ ਬੱਚਾ ਮਰ ਗਿਆ ਇਹਦਾ।
ਅੱਛਾ ਜੀ।
ਹਾਂ।
ਤੇ ਹੁਣ ਮਿਲਣ ਦੇ ਵਿੱਚ ਕੋਈ ਦਿੱਕਤ ਕਰਦੇ?
ਨਹੀਂ, ਟੀਕਾ ਲਾ ਕੇ ਚੋਣਾ ਦੋਵੇਂ ਟਾਈਮ ਜੀ।
ਦੋਵੇਂ ਟਾਈਮ?
ਦੋਵੇਂ ਟਾਈਮ।
ਕਿੰਨਾ ਕੁ ਦੁੱਧ ਤਿਆਰ ਹੈ?
ਦੁੱਧ ਇਸ ਟਾਈਮ ਤੇ ਥੱਲੇ 12 ਕਿਲੋ ਹੋਊਗਾ।
ਹਾਂਜੀ।
ਤੇ ਥੋੜਾ ਵਿੱਚ ਬੱਚੇ ਦਾ ਕਰਕੇ ਹੇਰ ਵਜ੍ਹਾ ਕਰਕੇ ਥੋੜਾ ਜਿਹਾ ਘਟੀ ਆ।
ਘਟ ਗਈ ਥੋੜਾ ਜਿਹਾ। ਠੀਕ ਹੈ ਜੀ, ਖੋਲੋ ਜੀ, ਤੋਰ ਕੇ ਦਿਖਾਈਏ। ਦੋਸਤੋ ਹਫਤਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ ਤੇ ਬੱਚਾ ਦਾ ਜਿਹੜਾ ਐਕਸਪਾਇਰ ਹੋ ਗਿਆ ਵਾ। ਟੀਕਾ ਲਾ ਕੇ ਵੀਰ ਕਹਿੰਦਾ ਆਪਾਂ ਚੋਂਦੇ ਆ, ਦੁੱਧ 12 ਕਿਲੋ ਆ, ਪਰ ਥੋੜਾ ਜਿਹਾ ਬੱਚੇ ਦਾ ਹੇਰਵਾ ਕਰਕੇ ਦੁੱਧ ਥੋੜਾ ਜਿਹਾ ਘਟਾ ਗਈ ਹੈ। ਬਾਕੀ ਦੋਸਤੋ ਕੋਈ ਨਹੀਂ, ਸਮਾਂ ਪਾ ਕੇ ਦੁੱਧ ਤੇ ਆ ਜਾਊਗੀ। ਚੰਗੇ ਕੱਦ ਕਾਠ ਦੀ, ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ। ਪਿੱਠ ਪੁੜੇ ਦੀ ਚੌੜਾਈ ਦੋਸਤੋ ਕਾਫੀ ਹੈ। ਮੋੜ ਲਓ ਵੀਰ ਜੀ, ਲੈ ਲੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਹਾਂਜੀ ਵੀਰ ਜੀ, ਮੁੱਲ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਫੋਨ ਤੇ ਜੀ। ਠੀਕ ਹੈ ਜੀ, 2 ਨੰਬਰ ਬਾਰੇ ਦੱਸੀਏ ਜੀ।
ਇਹ ਥੱਲੇ 15 ਕਿਲੋ ਦੁੱਧ ਹੋਊ ਤਿਆਰ।
ਅੱਛਾ ਜੀ।
ਲੀਟਰ ਵਾਲਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਹੋ ਗਏ ਆ 12 ਕੁ ਦਿਨ, 12-13 ਦਿਨ ਹੋ ਗਏ।
ਬੱਚਾ ਕੀ ਦਿੱਤਾ?
ਕੱਟਾ ਇਹਦੇ ਮਗਰ।
ਠੀਕ ਹੈ ਜੀ, ਖੋਲੋ ਜੀ। ਦੋਸਤੋ 12-13 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਬੱਚਾ ਇਹਨੇ ਕੱਟਾ ਦਿੱਤਾ ਵਾ, ਚੰਗੇ ਕੱਦ ਕਾਠ ਦੀ ਹੈ, ਦੁੱਧ 15 ਕਿਲੋ ਵੀਰ ਦੱਸਦਾ ਵਾ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ, ਥਣਾਂ ਥੁਣਾਂ ਦੀ ਵਿੱਥ ਚੰਗੀ ਹੈ।
ਮੋੜ ਲਾ ਵੀਰ ਲੈ। ਸੂਆ ਦੂਜਾ ਸੂਈ ਹੈ ਵੀਰ ਕਹਿੰਦਾ। ਫੇਸ ਕੁਆਲਿਟੀ ਚੈੱਕ ਕਰ ਲਓ। ਬੱਚੇ ਦੋਸਤੋ ਤੁਹਾਨੂੰ ਐਂਡ ਤੇ ਦਿਖਾਵਾਂਗੇ ਸਾਰੇ ਪਸ਼ੂਆਂ ਦੇ। ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ ਤਿਆਰ ਕੀਤਾ ਮੱਝ ਨੇ। ਚਵਾਈ ਦਾ ਟਾਈਮ ਤਕਰੀਬਨ ਹੋਇਆ ਹੀ ਹੈ। ਅਡਰ ਕੁਆਲਿਟੀ ਦੋਸਤੋ, ਥਣਾਂ ਦੀ ਸਪੇਸ ਚੈੱਕ ਕਰ ਲਓ। ਹਾਂਜੀ ਵੀਰ ਜੀ, ਮੁੱਲ ਇਹਦਾ ਵੀ ਫੋਨ ਤੇ।
ਇਹਦਾ ਮੁੱਲ ਲੱਖ ਕਰਦੇ ਆ, 95 ਦੀ ਹਾਂ ਨਾ ਹੋਊਗੀ।
95 ਦੀ ਹਾਂ।
ਹਾਂ।
ਠੀਕ ਹੈ ਜੀ।
14-15 ਕਿਲੋ ਐ ਠੰਡਾ ਦੁੱਧ ਕੰਡੇ ਵਾਲਾ ਹੋਊਗਾ।
ਠੀਕ ਹੈ ਜੀ।
ਜਿਤਨਾ ਮਰਜ਼ੀ ਕੋਈ ਮਾਰੇ।
ਇਹਦੇ ਬਾਰੇ ਦੱਸੀਏ ਵੀਰ।
ਇਹ ਵੀ ਦੂਜਾ ਸੂਆ ਸੂਈ ਹੈ, 12 ਕਿਲੋ ਦੁੱਧ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਇਹਨੂੰ ਵੀ 10 ਤੋਂ 12 ਦਿਨ ਹੀ ਹੋਏ ਆ।
ਬੱਚਾ ਕੀ ਦਿੱਤਾ ਨੇ?
ਕੱਟੀ ਇਹਦੇ ਮਗਰ।
ਠੀਕ ਹੈ, ਖੋਲੋ ਇਹਨੂੰ ਵੀ। ਦੋਸਤੋ, ਇਹਨੂੰ ਵੀ 10-12 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ, ਦੂਜਾ ਸੂਆ ਸੂਈ ਹੈ। ਦੁੱਧ ਵੀਰ 12-13 ਕਿਲੋ ਦੱਸਿਆ।
12 ਕਿਲੋ।
12 ਕਿਲੋ ਦੁੱਧ ਵੀਰ ਕਹਿੰਦਾ ਅਸਲ ਤਿਆਰ ਹੈ। ਚੰਗਾ ਦੋਸਤੋ ਉਹਦਾ ਵੀ ਕੱਦ ਕਾਠ ਹੈ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਪੂਰਾ ਜੋਸ਼ ਵਾਲਾ ਦੋਸਤੋ ਹਵਾਨਾ ਇਹਨੇ ਵੀ ਤਿਆਰ ਕੀਤਾ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਮੋੜ ਲਾ ਵੀਰ ਲੈ। ਹਾਂਜੀ ਵੀਰ ਜੀ।
ਇਹਦਾ ਮੁੱਲ 95, 90 ਦੀ ਹਾਂ ਨਾ ਹੋਊ।
90 ਦੀ ਹਾਂ ਨਾ। ਠੀਕ ਹੈ ਜੀ। ਬੱਚੇ ਦੋਸਤੋ ਤੁਹਾਨੂੰ ਦੋਵਾਂ ਮੱਝਾਂ ਦੇ ਦਿਖਾ ਦਿੰਦਾ। ਆਹ ਦੋਸਤੋ ਬੱਚੇ ਚੈੱਕ ਕਰ ਲਓ ਦੋਵਾਂ ਮੱਝ ਦੇ, ਇੱਕ ਕੱਟਾ ਵਾ ਤੇ ਇੱਕ ਕੱਟੀ ਇਹਨਾਂ ਦੇ ਦੋਵਾਂ 'ਚ। ਹਾਂਜੀ ਵੀਰ ਜੀ, ਗਾਂ ਬਾਰੇ ਦੱਸੀਏ ਜੀ।
ਇਹ ਗਾਂ ਕੱਲ੍ਹ ਦੀ ਸੂਈ ਹੈ।
ਅੱਛਾ ਜੀ।
ਵੱਛੀ ਇਹਦੇ ਮਗਰੋਂ ਡੱਬੀ।
ਅੱਛਾ ਜੀ।
ਤੀਜਾ ਸੂਆ।
ਕਿੰਨਾ ਕੁ ਬੌਲਾ ਤਿਆਰ ਹੈ?
ਬੌਲਾ ਥੱਲੇ 14-15 ਕਿਲੋ ਹੋਊਗਾ।
ਅੱਛਾ, ਦੋ ਤਿੰਨ ਚਵਾਈਆਂ ਹੋ ਗਈਆਂ ਨੇ।
ਇਹਨੂੰ ਤੀਜੀ ਚਵਾਈ ਹੋ ਗਈ, ਚੌਥੀ ਹੋਣ ਲੱਗਣੀ ਹੈ।
ਠੀਕ ਹੈ ਜੀ।
ਹਾਂ।
ਤੋਰੀਏ ਵੀਰ ਜੀ। ਤੀਜਾ ਸੂਆ ਵੀਰ ਜੀ ਸੂਈ?
ਤੀਜਾ ਸੂਆ।
ਤੀਜਾ ਸੂਆ ਦੋਸਤੋ ਸੂਈ ਆ, 12 ਕੁ ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਬੌਲਾ ਤਿਆਰ ਹੈ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ, ਨੋਕ ਵਾਲਾ ਥਣ ਲੱਗਾ ਪੂਰਾ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ। ਅਜੇ ਦੋਸਤੋ ਬੌਲੇ ਦੇ ਵਿੱਚ ਹੀ ਹੈ।
ਠੀਕ ਆ। ਠੀਕ ਆ।
ਬੱਚਾ ਦੋਸਤੋ ਆਹ ਵੱਛੀ ਦਿੱਤੀ ਇਹਨੇ। ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਹਾਂਜੀ ਵੀਰ ਜੀ, ਕਿੰਨਾ ਕੁ ਦੁੱਧ ਚਵਾ ਸਕਦੀ ਹੈ?
ਤੇ ਉਹ ਤੇ ਕਹਿੰਦੇ 25 ਕਿਲੋ ਚੋਇਆ, ਉਧਰ ਕੇ ਆਣ ਕੇ ਸੂ ਪਈ ਆ।
ਅੱਛਾ ਜੀ, ਪਹਿਲਾ ਸੂ ਪਈ ਹੈ।
ਪਹਿਲਾ ਸੂ ਪਈ ਆ।
ਠੀਕ ਹੈ ਜੀ, ਮੁੱਲ ਵੀਰ ਜੀ ਦਾ?
ਮੁੱਲ ਇਹਦਾ ਫੋਨ ਤੇ ਕਰਾਂ।
ਫੋਨ ਤੇ ਹੋਵੇ। ਠੀਕ ਹੈ ਜੀ, ਅਗਲੀ ਗਾਂ ਬਾਰੇ ਦੱਸੀਏ ਵੀਰ।
ਆ ਵੀ ਉਹ ਤੀਜਾ ਦੇ, ਦੂਜਾ ਦੇ ਤੀਜਾ ਸੂਆ ਹੋਊ ਇਹਦਾ ਵੀ।
ਤੀਜਾ ਸੂਆ।
ਸੂਣ ਵਾਲੀ ਏ।
ਕਿੰਨਾ ਕੁ ਟਾਈਮ ਖੜਦੀ ਵੀਰ?
ਲੈ ਜੂ, ਹਫਤਾ ਲੈ ਜੂਗੀ।
ਅੱਛਾ ਜੀ।
ਹਾਂ, ਚੰਗੀ ਠੰਡੀ ਠੁੰਡੀ।
ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਕੀਤਾ ਦਾ?
ਉਹ ਤੇ ਕਹਿੰਦੇ 24-25 ਕਿਲੋ ਚੋਇਆ।
ਅੱਛਾ ਜੀ।
ਤੇ ਮੈਂ ਨਾ 20-22 ਦੇ ਦੇ ਬੜਾ।
ਠੀਕ ਹੈ, ਖੋਲੋ ਵੀਰ ਜੀ, ਤੋਰੀਏ ਨੂੰ।
ਬਾਕੀ ਦੇ ਦੂਗੀ ਥਣ ਭਾਂਡਾ ਚੰਗਾ।
ਟਾਈਮ ਕਿੰਨਾ ਖੜਦੀ ਵੀਰ ਜੀ ਸੂਣ ਦੇ ਵਿੱਚ?
ਇਹ ਹਫਤਾ ਇਹਦੇ ਅੰਦਰ ਅੰਦਰ ਆ ਜੂਗੀ।
ਇੱਕ ਹਫਤਾ ਦੋਸਤੋ ਅਜੇ ਸੂਣ ਦੇ ਵਿੱਚ ਪਿਆ ਵਾ। ਟਾਈਮ ਦੋਸਤੋ ਥੋੜਾ ਜਿਹਾ ਅੱਗਾ ਪਿੱਛਾ ਵੀ ਹੋ ਸਕਦਾ, ਕੁਦਰਤ ਦੇ ਹੱਥ ਹੈ। ਬਾਕੀ ਹਾਂਜੀ ਹਾਂਜੀ, ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕਰੀ ਆਉਂਦੀ ਹੈ।
ਬਾਕੀ ਹਫਤਾ ਲੈ ਗਈ, ਤੁਰਿਆ ਨਾ ਜਾਊਗੇ ਤੋਂ।
ਦੋਸਤੋ, ਪੂਰਾ ਫੁੱਲ ਹੈਵੀ ਬਾਡੀ weight ਹੈ। ਮੋੜ ਲਾ ਵੀਰ, ਲੈ।
ਬਾਕੀ ਠੰਡੀ ਠੁੰਡੀ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ।
ਐ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ। ਥਣਾਂ ਦੀ ਦੋਸਤੋ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ। ਠੀਕ ਹੈ ਵੀਰ ਜੀ, ਮੋੜ ਲਓ। ਦੋਸਤੋ, ਪੂਰਾ ਫੁੱਲ ਹੈਵੀ ਬਾਡੀ weight ਹੈ। ਸੂਣ ਦੇ ਸਮੇਂ ਤੱਕ ਦੋਸਤੋ ਇਹ ਅਡਰ ਕੁਆਲਿਟੀ ਚੰਗੀ ਤਿਆਰ ਕਰੂਗੀ। ਮੁੱਲ ਵੀਰ ਜੀ ਇਹਦਾ?
ਇਹਦਾ ਜੀ ਮੁੱਲ 65 60 ਦੀ ਦਾਂਗੇ।
60 ਦੀ ਹੋਊਗੀ।
ਮਾਣ ਤਾਨ ਕਰ ਦਾਂਗੇ ਚੋ ਯਾਰ।
ਠੀਕ ਹੈ ਜੀ, ਅਗਲੀ ਗਾਂ ਬਾਰੇ।
ਚੰਗੀ ਬਣੂ ਥੱਲਿਓਂ।
ਠੀਕ ਹੈ ਜੀ, ਇਹਦੇ ਬਾਰੇ ਦੱਸੀਏ ਵੀਰ ਜੀ।
ਇਹ ਪਹਿਲਣ ਸੂਈ, ਛਿੱਗੀ ਮੂੰਹੋਂ ਜੋ।
ਅੱਛਾ ਜੀ।
14 ਕਿਲੋ ਦੁੱਧ ਹੋਊ ਤਿਆਰ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਵੱਛੀ ਇਹਦੇ ਮਗਰ।
ਠੀਕ ਹੈ ਜੀ।
ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਚੌਥਾ ਦਿਨ?
ਚੌਥਾ ਦਿਨ।
ਠੀਕ ਹੈ, ਖੋਲੋ ਜੀ। ਦੋਸਤੋ, ਪਹਿਲਾ ਸੂਆ ਵੱਛੀ ਵੀਰ ਕਹਿੰਦਾ ਸੂਈ ਹੈ, ਚੰਗੇ ਪ੍ਰਿੰਟ ਵਾਲੀ ਹੈ। ਬਰੀਡ ਦੋਸਤੋ ਪੂਰੀ ਫੁੱਲ ਹੈ ਵੱਛੀ ਦੀ। ਬੱਚਾ ਇਹਨੇ ਵੱਛੀ ਦਿੱਤੀ ਹੈ ਤੇ 14 ਕਿਲੋ ਵੀਰ ਕਹਿੰਦਾ ਵੀ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, ਤਿਆਰ ਹੈ। ਪੂਰਾ ਦੋਸਤੋ ਜੋਸ਼ ਵਾਲਾ ਹਵਾਨਾ ਨੇ ਤਿਆਰ ਕੀਤਾ। ਮੋੜ ਲਾ ਵੀਰ, ਮੋੜ ਲਾ, ਲੈ ਲੈ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ। ਹਵਾਨਾ ਦੋਸਤੋ ਪੂਰਾ ਜੋਸ਼ ਵਾਲਾ ਤਿਆਰ ਕੀਤਾ ਨੇ।
ਬਾਕੀ ਠੰਡੀ।
ਅੱਛਾ ਜੀ, ਠੀਕ ਹੈ ਜੀ। ਬੱਚਾ ਦੋਸਤੋ ਆ ਵੱਛੀ ਚੈੱਕ ਕਰ ਲਓ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ 45 ਕਰਦੇ, 42 ਦੀ ਹਾਂ ਨਾ ਹੋ ਜੂ।
42 ਦੀ ਹਾਂ ਨਾ ਜੀ। ਠੀਕ ਹੈ ਜੀ। ਇਹੀ ਵੀਰ ਬਸ ਇੰਨੇ ਬਹੁਤ?
ਆ ਇਹ ਵਿਕੀ ਆ।
ਅੱਛਾ, ਇਹ ਸੇਲ ਹੋ ਗਈ।
ਸੇਲ ਹੋਈ ਹੈ, ਚੋਈ ਚਾਈ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਛੇ ਪਸ਼ੂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਏ ਆ ਤੇ ਇੱਕ ਗਾਂ ਜਿਹੜੀ ਗੱਭਣ ਹੈ। ਬਾਕੀ ਦੋਸਤੋ ਪਸ਼ੂ ਜਿਹੜੇ ਆ ਸਾਰੇ ਸੱਜਰ ਸੂਏ ਆ। ਚੈੱਕ ਜਿਹੜੀ ਕਰਨੀ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।